ਇੱਥੇ ਤੋਂ ਬਾਈ ਧਾਰਾਂ ਧੂਰਾਂ ਚੈੱਕ ਕਰ ਸਕਦੇ ਹੋ। ਬਾ ਓਕੇ ਆ ਕੰਮ ਜੀ। ਲੈ ਇਹਦੀਆਂ ਤੁਹਾਨੂੰ ਆਪਾਂ ਸੱਜਣੋ ਸੂਣ ਵਾਲੀ ਵੀ ਮਾਰ ਕੇ ਦਿਖਾ ਦਿੰਦੇ ਆ ਧਾਰਾਂ, ਇਹੀ ਜੀ ਗੱਲ ਨਹੀਂ, ਸੂਣ ਵਾਲਾ ਪਸ਼ੂ ਖੜਦਾ ਨਹੀਂ ਹੁੰਦਾ। ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਫੇਰ ਪਹੁੰਚ ਚੁੱਕੇ ਆ ਬਾਈ ਪਿੰਡ ਧੌਲੇ, ਬਾਈ ਚਮਕੌਰ ਦੇ ਘਰੇ ਪਹੁੰਚੇ ਹੋਏ ਆ। ਗਾਵਾਂ ਦਿਖਾਵਾਂਗੇ ਦੋ ਤੇ ਦਿਖਾਵਾਂਗੇ ਸੱਜਣੋ ਟੌਪ ਕੁਆਲਿਟੀ ਦੀਆਂ ਚੀਜ਼ਾਂ ਦਿਖਾਵਾਂਗੇ। ਇੱਕ ਹੈਗੀ ਆ ਗੱਬਣ ਤੇ ਇੱਕ ਹੈਗੀ ਆ ਸੱਜਣੋ ਤਾਜੀ ਸੂਈ। ਕਹਿੰਦੇ ਲੇਵੇ ਲੂਵੇ ਵਾਲੇ ਤਾਂ ਨਾ ਗਾਂ ਨੂੰ ਲੇਖੇ ਨਹੀਂ, ਇੱਥੇ ਤੋਂ ਚੈੱਕ ਕਰ ਸਕਦੇ ਹੋ। ਤੇ ਬਾਕੀ ਮੇਨ ਗੱਲ ਆ ਜਿਹੜੀ, ਰੇਟ ਵੀ ਵੀਡੀਓ 'ਚ ਹੀ ਹੋਊਗਾ ਤੇ ਥਣ ਥਣੋੜ ਤਾਂ ਉਹੀ ਗੱਲ ਆ ਵੀ ਸੱਜਣੋ ਬਾਕਮਾਲੇ ਲੱਗਿਆ। ਤੇ ਆਜੋ ਚਮਕੌਰ ਨਾਲ ਕਰਾਉਂਦੇ ਆ ਗੱਲਬਾਤ ਤੇ ਕੱਲਾ ਕੱਲਾ ਜਾਨਵਰ ਤੋਰ ਕੇ ਵੀ ਦਿਖਾਵਾਂਗੇ। ਆਜੋ ਜੀ। ਹੋਰ ਚਮਕੌਰ, ਕੀ ਹਾਲ ਹੈ?
ਵਧੀਆ, ਸਤਿ ਸ਼੍ਰੀ ਅਕਾਲ।
ਹਾਂ, ਇੱਕ ਤਾਂ ਕੱਦ ਵਾਲਾ ਚੋਬਰ ਦਾ, ਤਾਹਾਂ ਮੂੰਹ ਕਰਕੇ ਗੱਲ ਕਰਨੀ ਪੈਂਦੀ ਆ ਮੈਨੂੰ।
ਹਾਂ ਹਾਂ, ਵਧੀਆ ਵਧੀਆ, ਪ੍ਰਮਾਤਮਾ ਟੌਪ ਤੇ ਚੱਲਦਾ ਪ੍ਰਮਾਤਮਾ ਦਾ।
ਹੋਰ ਠੀਕ ਠਾਕ ਆ? ਕੰਮ ਕਿਵੇਂ ਚੱਲਦਾ? ਚੱਲਦਾ ਟੌਪ ਤੇ।
ਚੱਲ ਕੱਲ ਹਾਂ, ਇੱਧਰ ਹੀ ਕਰ ਲਾ।
ਇੱਥੋਂ ਕਰ ਲਈਏ ਸ਼ੁਰੂ ਫਿਰ। ਹਾਂ, ਕਿਹੜਾ ਸੂਆ ਵਾਲਾ ਖੋਲ ਕੇ ਤੋਰ ਦੋ ਇਹਨੂੰ।
ਦੂਜਾ ਸੂਆ, ਮੂੰਹੋਂ ਸਿੱਗੀ ਆ ਵੀਰੇ ਇਹਦਾ।
ਅੱਛਾ, ਮੂੰਹੋਂ 6 ਦੰਦ ਆ।
6 ਦੰਦ ਆ ਵੀਰੇ,
ਹਾਂ, ਕਰੀ ਮਾੜਾ ਜਿਹਾ ਪੂੰਛ ਪਾਸੇ ਨੂੰ। ਹਾਂ, ਦੂਜਾ ਸੂਆ ਤੇ ਮੂੰਹੋਂ ਹੈਗੀ ਆ ਸੱਜਣੋ 6 ਦੰਦ।
6 ਦੰਦ ਆ। ਠੰਡੀ ਬਾਹਲੀ ਆ ਭਰਾ ਮੇਰਾ, ਜਮਾ ਬਰਫ ਵਾਲੀ ਕੰਮ ਹੀ ਆ।
ਸੂਈ ਕਦੋਂ ਚਮਕੌਰ, ਇਹ ਜੇ ਗੱਲ ਕਰ ਲਈਏ?
ਇਹਨੂੰ ਸੂਈ ਨੂੰ ਤਾਂ 2.5-3 ਘੰਟੇ ਹੋ ਗਏ, ਜੇਰ ਵੀ ਨਾਲ ਦੀ ਨਾਲ ਹੀ ਪੈ ਗਈ ਵੀਰੇ ਇਹਦਾ।
ਹਾਂ, ਲੈ ਜੇਰ ਵੀ ਡਨ ਹੈ, ਜੇਰ ਵੀ ਆ ਪਈ ਆ। ਤੁਹਾਨੂੰ ਸੱਜਣੋ ਵੀਡੀਓ 'ਚ ਹੀ ਕਰਾ ਦੇਣਾ ਦਰਸ਼ਨ ਆ।
ਲੈ ਤੋਰ
ਤੋਰ ਦੇ ਗਿਆਨੀ ਖੋਲ ਕੇ।
ਇੱਥੋਂ ਗੱਲ ਕਰਨੀ
ਲੈ ਸੱਜਣੋ, ਸੂਆ ਦੂਜਾ, ਦੰਦਾਂ 'ਚ ਹੈਗੀ 6 ਦੰਦ ਤੇ ਲੇਵੇ ਲੂਵੇ ਵਾਲੇ ਤਾਂ ਉਹੀ ਗੱਲ ਆ, ਕਹਿੰਦੇ ਵੀ ਸੱਜਣੋ ਨਾ ਅੱਜ ਕੰਡੀ ਕੱਢੇ ਪਏ ਨੇ। ਜੇ ਗੱਲ ਕਰ ਲਈਏ ਥਣ ਥਨੋਟ ਵੀ ਬਾ ਕਮਾਲ ਹੈ, ਮੈਂ ਸਾਨੂੰ ਵੀ ਮਾਤ ਪਾਉਂਦੇ ਦਾ ਥਣ ਜੇ ਮੈਂ ਗੱਲ ਕਰ ਲਾਂ।
ਬਾ ਗਰਮੀ ਵਾਲੀ ਇੱਕ ਭਰਾ ਮੇਰੇ ਹੌਂਕਦੀ ਨਹੀਂ ਭੋਰਾ ਵੀ ਇਹ ਨਾ।
ਜਮਾ ਵੀ। ਉਹ ਤੁਰਦੀ ਵੀ ਪਹਿਲਵਾਨਾਂ ਵਾਂਗੂ ਆ ਉਹ ਚਮਕੌਰ, ਫਸ ਫਸ ਕੇ, ਹਾਂ ਫਸ ਫਸ ਕੇ ਤੁਰਦੀ ਆ।
ਬੈੜ ਹੀ ਚੰਗੀ ਆ ਭਰਾ ਮੇਰੇ, ਆਪਾਂ ਲਿਆਵਾਂਗੇ 2 ਦਿਨ ਠਹਿਰ ਕੇ ਪਾਲਾਂਗੇ, ਪਰ ਪਾਵਾਂਗੇ ਨਗੀਨੇ। ਐਡੀ ਕੁਆਲਿਟੀ ਆ ਬੈੜ, ਜਦੋਂ ਮੈਂ ਲੈ ਕੇ ਆਇਆ ਵੀਰੇ 26 ਕਿਲੋ ਦੁੱਧ ਚੋਇਆ ਇਹਦਾ ਪਹਿਲਣ ਦਾ, 30 ਕਿਲੋ ਦੁੱਧ ਕੱਢ ਦੂ।
ਪਹਿਲਣ ਦਾ।
ਪਹਿਲਾਂ ਗਰਮੀ 'ਚ ਵੀ 26 ਕਿਲੋ ਦੁੱਧ ਕੱਢਿਆ ਹੋਇਆ ਇਹਦਾ ਵੀਰੇ, ਗਰਮੀ 'ਚ ਵੀ 26 ਕਿਲੋ ਦੁੱਧ ਕਢਾਇਆ ਇਹਦਾ ਬੈੜ ਦਾ।
ਅੱਛਾ, ਗਰਮੀ ਦੇ ਆ। ਹਾਂ, ਗਰਮੀ ਦੇ।
ਸੀਲ ਠੰਡੀ ਬਹੁਤ ਹੱਦੋਂ ਵੱਧ ਆ ਵੀਰੇ ਇਹਦਾ। ਅਰੇ ਬੱਚਾ ਬਾਹਰੇ ਹੈਗਾ, ਅੰਦਰ ਹੈਗਾ, ਲੈ ਲੈ
ਹਾਂ, ਲੈ ਚਵਾਈ ਚਬੂਈ ਬਾਈ ਕਹਿੰਦਾ ਜਿੱਧਰ ਦੀ ਮਰਜ਼ੀ ਮਾਰ ਦੋ। ਲੈ ਪਿਛਲਿਆਂ ਚ ਵੀ ਫਿਰ ਨਵੇੜੇ ਦੇ ਕੰਮ ਹੁਣ। ਹਾਂ, ਚਵਾਈ ਚਬੂਈ ਦਾ ਓਕੇ ਦੀ ਰਿਪੋਰਟ ਆ ਕੰਮ।
ਇੱਕ ਨੰਬਰ ਆ ਯਾਰ ਬਈਆ।
ਹਾਂ, ਲੈ ਚਲਾ ਦੇ ਗਿਆ ਨੀ ਇਹਨੂੰ। ਸੂਈ ਕਦੋਂ ਚਮਕੌਰ ਇਹ?
ਇਹ 2-3 ਘੰਟੇ ਹੋ ਗਏ ਬਈ ਸੂਈ ਨੂੰ, ਜੇਰ ਜੂਰ ਪ੍ਰੋਪਰ ਪੈ ਗਈ ਵੀਰੇ।
ਹਾਂ, ਜੇਰ ਜੂਰ ਡਨ ਆ, ਉਹ ਆਪਾਂ ਵੀਡੀਓ 'ਚ ਹੀ ਕਰਾਤੀ ਚੈੱਕ ਹਨਾ।
ਤੋੜ ਦੇ, ਤੋੜ ਦੇ,
ਘੁਮਾ ਦੇ ਘੁਮਾ ਦੇ ਇਹਨੂੰ, ਕਰਾ ਦੇ ਦਰਸ਼ਨ।
ਕਮਾ ਦੇ ਕਮਾ ਦੇ, ਕਿਹੜਾ ਸਾਰੇ ਦਿਖਾ ਦੇ ਬਈ ਯਾਰ, ਕੋਈ ਪੱਖ ਰਹਿ ਨਾ ਜਾਵੇ ਵੀਰੇ ਬੈੜ ਦਾ।
ਹਾਂ ਲੈ,
ਉਹ ਮੂਹਰਲਾ ਫਿਰ ਆਨਲਾਈਨ ਵੀ ਮੰਗਾ ਸਕਦਾ ਬੰਦਾ, ਕਿਉਂ ਹੁਣ ਬੈੜ ਦੇ ਸਾਰੇ ਬਈ ਇੱਕ ਹਾਈਟ ਵੱਡੀ ਆ ਭਰਾ ਮੇਰੇ, ਉਹ ਵੀ ਹੈਗੀ ਛੋਟੀ, ਕੋ ਸਾਡੇ ਦਾ ਕੱਦ ਹੀ ਮਾਰਦੀ ਆਪਣਾ 6-6 ਫੁੱਟ ਦੇ ਆ।
ਹਾਂ ਹਾਂ, ਕੱਦ ਆ ਗਿਆ ਫੁੱਲ ਵੱਡਾ, ਪਰ ਚਮਕੌਰ ਕਹਿੰਦਾ ਯਾਰ ਸਾਡੇ ਦੋਹੇ ਭਰਾਵਾਂ ਦੇ ਕੱਦੀ ਵਾਲੇ ਵੱਡੇ ਆ ਗਏ, ਤਾਂ ਕਰਕੇ ਸਾਡੇ ਕੋਲ ਤਾਂ ਵੱਡਾ ਜਾਨਵਰ ਵੀ ਦਰਮਿਆਨਾ ਲੱਗਦਾ।
ਹਾਂ ਹਾਂ, ਦਰਮਿਆਨਾ ਲੱਗਦਾ 6 ਫੁੱਟ ਤੋਂ ਸਾਡੇ ਸਾਰੇ ਪਰਿਵਾਰ ਦੇ ਮੈਂਬਰ ਦੇ, ਮੇਰੇ ਫਾਦਰ ਦਾ ਵੀ ਕੱਦ ਬਹੁਤ ਡਬਲ ਸੀਗਾ, ਸਾਡੇ ਸਾਰੇ ਮੈਂਬਰਾਂ ਦੇ ਕੱਦ ਵੱਡੇ ਤੇ ਮੂੰਹ ਦੇ ਇੰਨੀ ਫੇਸ ਕੁਆਲਿਟੀ ਬਾਹਲੀ ਚੰਗੀ ਆ ਭਰਾ।
ਹਾਂ, ਕਮਾ ਲਓ ਜੀ ਇੱਥੋਂ। ਹਾਂ, ਲੈ ਇੱਥੇ ਤੋਂ ਸੱਜਣੋ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ, ਇਹੀ ਜੀ ਗੱਲ ਨਹੀਂ। ਲਿਆਓ ਗਿਆਨੀ ਇਹਨੂੰ।
ਫੇਸ ਕੁਆਲਿਟੀ ਵੀ ਟੌਪ ਦੀ ਆ ਤੇ ਬਾਕੀ ਬੈਠਦਾ ਯਾਰ ਇੱਥੋਂ ਤੁਹਾਨੂੰ ਤੋਰਾ ਤੂਰਾ ਵੀ ਦੱਸੋ।
ਇੱਕ ਗੱਲ ਹੋਰ ਆ ਵੀਰੇ, ਇਹ ਬਹਿੰਦੀ ਨਹੀਂ ਸੀ, ਜੇਰ ਫੇਰ ਛਿੱਟੀ ਆ, 5-6 ਕਿਲੋ ਦੁੱਧ ਕੱਢਤਾ ਇਹਦਾ ਬੈਠ ਦਾ ਆਪਾਂ।
ਹਾਂਜੀ, ਅੱਛਾ ਅੱਛਾ, ਜੇ ਗੱਲ ਕਰ ਲਈਏ ਵੀ ਇਸ ਟਾਈਮ ਬੋਲਾ ਕੱਢਿਆ ਹੋਇਆ ਇਹਦਾ।
ਹਾਂ, ਬਹਿੰਦੀ ਨਹੀਂ ਸੀਗੀ ਵੀਰੇ ਯਾਰ। ਹਾਂ, 6 ਕਿਲੋ ਬੋਲਾ ਕੱਢਿਆ ਹੋਇਆ ਇਹਦਾ ਬਾਈ।
ਹਾਂ, ਹੌਲੀ ਤੋਰ ਤੋਂ ਮਾੜੀ। ਹਾਂ, ਕੱਢਿਆ ਹੋਇਆ ਬਾਈ ਕਹਿੰਦਾ 5-7 ਕਿਲੋ ਬੋਲਾ, ਇਹੀ ਜੀ ਗੱਲ ਨਹੀਂ। ਸਿਸਟਮ ਪਰ ਇਹਦਾ ਨਾ ਸੱਜਣੋ ਭਲਵਾਨ ਵਾਲੀ ਹੋਇਆ ਪਿਆ। ਜੇ ਗੱਲਬਾਤ ਕਰ ਲਈ ਉੱਤੇ ਬਾਡੀ ਬੂਡੀ ਦੀ ਗੱਲ ਕਰ ਲਾਂ ਤੇ ਜਿਹੜਾ ਥਾਣਾ ਨਾ ਥਣ ਤਾਂ ਯਾਰ ਇਹਦਾ ਲਾਜਵਾਬ ਹੀ ਆ।
ਥਣ ਦੁਬਾਰੇ ਫੇਰ ਧਾਰ ਮਾਰ ਦੇਣੇ ਭਰਾ ਮੇਰਾ, ਕੋਈ ਚੱਕਰ ਨਹੀਂ ਹੈਗਾ। ਉੱਥੇ ਬਾਹਰ ਵੀ ਦਿਖਾਤੀ ਸੀਗੀ।
ਹਾਂ, ਲੈ ਇੱਥੇ ਤੋਂ ਥਣ ਥਣੋਟ ਵੀ ਚੈੱਕ ਕਰ ਸਕਦੇ ਹੋ। ਲੈ ਇੱਥੇ ਤੋਂ ਬਾਈ ਧਾਰਾਂ ਧੂਰਾਂ ਚੈੱਕ ਕਰ ਸਕਦੇ ਹੋ। ਬਾ ਓਕੇ ਆ ਕੰਮ ਜੀ, ਓਕੇ ਦੀ ਰਿਪੋਰਟ ਆ। ਖਾਲੀ ਕਰ ਦੋਗੇ ਹੁਣ, ਹੋ ਜੋ ਖੜੇ।
ਇਹ ਖਾਲੀ ਖਾਲੀ ਮੁੱਕਣ ਵਾਲਾ ਕੰਮ ਹੀ ਡਰਾਮਾ ਦੁੱਧ ਦਾ ਬਾਈ ਯਾਰ।
ਆ ਮੁੱਕਣ ਵਾਲਾ ਸਿਸਟਮ ਨਹੀਂ ਹੈਗਾ ਇਹਦਾ, ਡਰਾਮੇ ਆ।
30, ਹਾਂ, 30 ਕਿਲੋ ਤੋਂ 30 ਕਿਲੋ ਦੁੱਧ ਕੱਢ ਦੂ ਵੀਰੇ ਯਾਰ। ਤੇ ਕੁਆਲਿਟੀ, ਫੇਸ ਕੁਆਲਿਟੀ ਇੰਨੀ ਹੱਦੋਂ ਵੱਧ ਬਈ ਚੰਗੀ ਵੀਰੇ ਇਹਦੇ ਬੱਸੀ
ਹਾਂ, ਦੁੱਧ ਚੰਗਾ ਪਾ ਦੂ, ਥਣ ਥਣੋਟ ਵੀ ਚੰਗਾ ਤੇ ਇੱਥੇ ਤੋਂ ਫੇਸ ਕੁਆਲਿਟੀ ਵੀ ਚੰਗੀ ਆ।
ਤੇ ਫੇਸ ਕੁਆਲਿਟੀ।
ਤੇ ਮੇਨ ਗੱਲ ਆ ਜਿਹੜੀ ਯਾਰ ਗਾਂ ਬਾਡੀ ਵਾਲੀ ਆ, ਜੇ ਆਪਾਂ ਗੱਲ ਕਰ ਲਈਏ।
ਹਾਂ, ਹਾਈਟ ਵਾਲੀ ਆ ਮੇਰਾ 6 ਤੋਂ ਬਾਹਰ ਫੁੱਟਾ ਕਰਦਾ ਵੀਰੇ ਯਾਰ, ਫੁੱਲ ਹਾਈਟ ਦੇ ਵਿੱਚ ਆ।
ਲੈ ਚਮਕੌਰ ਦਾ ਕੱਦ ਦੇਖ ਲਓ ਵੀ ਕੱਦ ਚਮਕੌਰ ਦਾ 6 ਫੁੱਟ ਤੋਂ ਬਾਹਰੇ ਆ।
ਕੱਸ ਤੱਕ ਆਉਂਦੀ ਮੇਰੇ ਫਿਰ ਵੀ।
ਗਾਂ ਹਾਈਟ ਵਾਲੀ ਆ ਤੇ ਜਾਨ ਵਾਲੀ ਆ ਤੇ ਲੇਵੇ ਵਾਲੀ ਆ, ਇਹ ਮੇਨ ਗੱਲ ਆ। ਜਿਹੜੇ ਸੱਜਣ ਨੇ ਬਰੀਡਿੰਗ ਕਰਨੀ ਆ ਉਹਦੇ ਵਾਸਤੇ ਵੀ ਸੁਨਹਿਰੀ ਮੌਕਾ।
ਹਾਂ ਦੇ ਫੁੱਲ। ਹਾਂ, ਗਰਮੀ ਪੈਸੇ ਦਾ ਭਰਾ ਮੇਰੇ ਇਹਦੇ ਫੋਨ ਤੇ ਕਰਾਂਗੇ ਭਰਾ, ਇਹਦੇ ਫੋਨ ਤੇ ਕਰਾਂਗੇ ਭਰਾ।
ਪੈਸੇ ਚਮਕੌਰ ਦੇ ਕਿੰਨੇ ਲੈ ਲਾਂਗੇ? ਹੈ ਬਾਲੇ ਤਾਂ ਨਹੀਂ ਕਰਦੇ?
ਨਾ ਬਾਲੇ ਕਈ ਵਾਰੀ ਹੁਣ ਮੇਰੇ ਵਪਾਰੀ ਲੈ ਲੈਂਦਾ ਭਰਾ, ਫਿਰ ਔਖਾ ਹੋ ਜਾਂਦਾ ਦੱਸਣਾ, ਔਖਾ ਹੋ ਜਾਂਦਾ ਬਾਈ ਇਹਦਾ।
ਅੱਛਾ
ਹਾਂ, ਕਹਿੰਦਾ ਵੀ ਵਿੱਚ ਬੰਦੇ ਕਹਿੰਦਾ ਜਦੋਂ ਤੁਸੀਂ ਮੁੱਲ ਨਾ ਕਰਿਆ ਕਰੋ ਫੋਨ ਤੇ।
ਠੀਕ ਹੈ ਗੱਲ।
ਹਾਂ, ਕਰਾਂਗੇ ਹਾਂ ਜਿੰਨਾ ਕਾ ਉੱਠਦੀ ਆ।
ਹਾਂ, ਮੁੱਲ ਇਹਦਾ ਉਨਾ ਕੀ ਕਰਾਂਗੇ ਜਿੰਨੇ ਕੁ ਰੁਪਈਏ ਇਹ ਉੱਠਦੀ ਆ।
ਹਾਂ ਹਾਂ
ਤੇ ਹੁਣ ਆ ਨਗੀਨਾ ਦਿਖਾ ਦੇਣਾ ਤੁਹਾਨੂੰ। ਇਹ ਕਿਹੜਾ ਸੂਆ ਸੂੰਦੀ ਆ ਭਾਈ?
ਹਾਂ ਵੀਰੇ, ਦੂਜਾ ਸੂਈ ਇਹ ਆ, ਠੰਡੀ ਸੀ ਰੇ ਜਮਾ ਬਰਫ ਵਰਗੀ, ਦੇਖੀ ਲੈ ਮੁੱਠੀ ਵਾਲਾ ਥਣ ਲੱਗਿਆ ਜਮਾ ਲੈ,
ਅੱਛਾ, ਲੈ ਇਹਦੀਆਂ ਤੁਹਾਨੂੰ ਆਪਾਂ ਸੱਜਣੋ ਸੂਣ ਵਾਲੀ ਦੀ ਮਾਰ ਕੇ ਦਿਖਾ ਦੇਣਾ ਧਾਰਾਂ, ਇਹੀ ਜੀ ਗੱਲ ਨਹੀਂ, ਸੂਣ ਵਾਲਾ ਪਸ਼ੂ ਖੜਦਾ ਨਹੀਂ ਹੁੰਦਾ। ਲੈ ਇਹ ਵੀ ਤੋਰ ਦੇ ਖੋਲ ਕੇ।
ਜਮਾ ਸੀਲ ਠੰਡੀ, ਇਹ ਵੀ ਵਾਧੂ ਆ ਵੀਰੇ ਯਾਰ।
ਇਹ ਕਿੰਨੇ ਕੁ ਦਿਨ ਕੱਢਦੀ ਆ ਜੇ ਗੱਲ ਕਰ ਲਈਏ?
ਇਹ 5-4 ਦਿਨ ਬਾਕੀ, 5 ਤਰੀਕ ਨੂੰ ਦਿਨ ਪੂਰੇ ਆ ਇਹਦੇ ਬਈ ਯਾਰ।
ਅੱਛਾ, ਇਹਦੇ 5 ਨੂੰ ਦਿਨ ਪੂਰੇ ਨੇ ਤੇ ਅੱਜ ਆਪਾਂ ਵੀਡੀਓ ਬਣਾਉਣੇ ਆ 1 ਤਰੀਕ ਨੂੰ।
ਹੌਲੀ ਹੌਲੀ ਹੌਲੀ। ਹਾਂ, 5 ਤਰੀਕ ਨੂੰ ਦਿਨ ਫਿਰ 4 ਦਿਨ ਬਾਕੀ ਆ, 3 ਦਿਨ ਵੀਰੇ।
ਹਾਂ, ਤੋਰ ਦੇ ਹੌਲੀ। ਤੇ ਮੇਨ ਗੱਲ ਆ ਲੇਵਾ ਲੂਵਾ ਯਾਰ ਇਹਦਾ ਬਾਲਾ ਸਟਿਚ ਆਰਡਰ ਆ ਗਿਆ ਤੇ ਨਸਾਂ ਨੁਸਾਂ ਬਹੁਤ ਨੇ। ਤੇ ਥਾਣਾ ਜਿਹੜਾ ਬਾਈ ਇਹਦਾ ਵੀ ਯਾਰ ਟੌਪ ਕੁਆਲਿਟੀ ਦਾ ਲੱਗਿਆ। ਹਾਂ, ਇੱਥੋਂ ਇੱਥੋਂ ਘੁਮਾ ਕੇ ਤੋਰਦੇ ਆ, ਲੰਬੀ ਤੋਰਦੇ, ਚਲਾ ਦੇ ਚਲਾ ਦੇ।
ਇਹਨੇ 23-24 ਕਿਲੋ ਦੁੱਧ ਕੱਢਿਆ ਹੋਇਆ ਵੀਰੇ ਇਹਦਾ।
ਹਾਂ, ਮੋੜ ਲਾਈਨ ਦੀ ਐ ਨੂੰ ਚਲਾ ਦੇ। ਹੁਣ ਇੱਥੇ ਤੋਂ ਫੇਸ ਕੁਆਲਿਟੀ ਕਰਾ ਦੇ ਚੈੱਕ ਇੱਕ ਵਾਰੀ, ਐ ਨੂੰ ਵੀ ਚਲਾ ਦੇ।
ਸੀਲ ਠੰਡੀ ਇਹ ਵੀ ਬਹੁਤ ਆ ਬਾਈ ਯਾਰ, ਹੱਦੋਂ ਵੱਧ।
ਹਾਂ, ਠੰਡੀ ਸੀਲ ਆ, ਥੋੜੀ ਜਿਹੀ ਅੰਦਰ ਜਾਣ ਦੀ ਅੱਚ ਵੀ ਕਰਦੀ ਨਾ,
ਨਾ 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 ਨਾ, ਲੈ ਲੈ ਸੀਲ ਠੰਡੀ ਇੱਕ ਨੰਬਰ ਆ ਭਰਾ ਮੇਰੇ, ਇੱਕ ਬਿੱਲੇ ਵਾਲੂ ਬੜਾ ਭਰੂਗੀ ਲੈ।
ਆਰਡਰ ਉਡਰ ਬਣਾਊਗੀ ਹਜੇ, ਇੱਥੋਂ ਕੱਢਦੀ ਆ ਦੇਣ ਹਨਾ। ਥਣ ਥਣ ਥਣੋਟ ਕੱਲਾ ਕੱਲਾ ਲੱਗਿਆ ਤੇ ਲੱਗਿਆ ਵੀ ਪੂਰੀ ਦੂਰੀ ਤੇ ਅਜੇ ਗੱਲ ਕਰ ਲਈਏ।
ਹਾਂ ਹਾਂ, ਥਣ ਤਾਂ ਬਹੁਤ ਸੋਹਣਾ ਲੱਗ ਲੈ ਲੈ। ਹਾਂ, ਗੁੱਲੇ ਆ ਥਣ ਜਿਹਨੂੰ ਕਹਿੰਦੇ ਨੇ ਆਪਾਂ।
ਹਾਂ, ਇੱਥੇ ਤੋਂ ਅਗਲੇ ਬੰਨੇ ਵੀ ਲੇਵਾ ਲੂਆ ਚੈੱਕ ਕਰ ਸਕਦੇ। ਚਲਾ ਦੇ ਬਾਈ, ਐ ਨੂੰ ਚਲਾ ਦੇ ਮਾੜੀ।
ਸੀਲ ਠੰਡੀ ਵਾਧੂ ਆ ਵੀਰੇ GuRi.
ਹਾਂ, ਪ੍ਰਿੰਟ ਪ੍ਰਿੰਟ ਇਹਦਾ ਵੀ ਚੰਗਾ ਹਨਾ।
ਹਾਂ, ਗਰਮੀ ਦੇ ਦੋਨੇ ਤੋਹਫੇ ਗਰਮੀ ਵਾਲੇ ਆਪਣੇ ਕੋਲੇ ਭਰਾ।
ਹਾਂ, ਗਰਮੀ ਵਾਲੇ ਤੋਹਫੇ ਦੇਵਾਂਗੇ ਚਮਕੌਰ ਕਹਿੰਦਾ ਅੱਜ ਸੱਜਣਾ ਨੂੰ। ਬਸ ਇੱਥੋਂ ਘੁਮਾ ਲਓ ਜੀ।
ਤੇ ਆਰਡਰ ਤੇ ਨਾੜਾਂ ਵੀਰੇ ਬਾਹਲੇ ਚੰਗੇ ਨੇ ਭਰਾ ਮੇਰੇ, ਜਿਵੇਂ ਇਹਦੇ ਅੱਖਰ ਦੁੱਧ ਵਾਲੇ ਅੱਖਰ ਹੀ ਨਹੀਂ ਵੀਰੇ ਬਾਹਲੇ ਚੰਗੇ।
ਹਾਂ, ਜਿਵੇਂ ਕਹਿੰਦੇ ਹੁੰਦੇ ਨੇ ਫੁਲਕਾਰੀ, ਨਸਾਂ ਦੀ ਫੁਲਕਾਰੀ ਆ ਉਹ ਮੈਂ ਤੁਹਾਨੂੰ ਦਿਖਾ ਦਾਂ ਅਗਲੇ ਬੰਨਿਓ।
ਹਾਂ, ਜਮਾ ਅੱਖ ਲੇਵੇ ਦੇ ਆਰਡਰ ਤੇ ਨਾੜਾਂ ਨੂੜਾਂ ਬਾਹਲੇ ਨਜਾਇਜ਼ ਚੰਗੀਆਂ ਨੇ ਨਾਸਾਂ, ਬਹੁਤ ਹੀ ਚੰਗੀਆਂ।
ਹਾਂ, ਲੈ ਚੱਲ
ਦੇਖੀ ਆਰਡਰ ਤੇ ਮੂਹਰੇ ਮੰਗਰ।
ਬਰਾਂਡੇ ਚ ਜਾ ਕੇ ਦਿਖਾਵਾਂਗੇ, ਉੱਥੇ ਬਾਹਲੀ ਸਾਫ਼ ਆਊਗੀ, ਇੱਥੇ ਥੋੜੀ ਬੱਦਲਬਾਈ ਜੀ ਹੋ ਰਹੀ ਅੱਜ।
ਹਾਂ, ਅੱਜ ਹੈਗੀ ਆ।
ਆ ਸੂਆ ਇਹਦਾ ਵੀ ਦੂਜਾ ਚਮਕੌਰ।
ਦੂਜਾ ਸੂਆ, ਮੂੰਹ ਇਹ ਵੀ ਸਿੱਗੀ ਦੰਦ ਚਾ ਵੱਟ ਕੇ ਲੈ ਜਾਵੇ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ।
ਅੱਛਾ,
ਦੰਦ ਪੱਟ ਕੇ ਫੇਰ ਸੌਦਾ ਕਰੇ, ਆਪਾਂ ਨੂੰ ਇਦਾਂ ਦਾ ਕੋਈ ਚੱਕਰ ਨਹੀਂ। ਦੇਖੀ ਆਰਡਰ ਤੇ ਦੇਖ ਵੀਰੇ, ਲੈ ਦੇਖ ਨਾੜਾਂ ਨੂੜਾਂ ਬਹੁਤ ਨੇ।
ਲੈ ਇੱਥੇ ਤੋਂ ਇਹਦੀ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ।
ਦੇਖੀ ਦੁੱਧ ਵਾਲਾ ਪੀਸ ਹੀ ਆ ਵੀਰੇ, ਪਾਈਪ ਦੁੱਧ ਵਾਲੇ ਪਾਈਪ।
ਬਾਈ ਕਹਿੰਦਾ ਇਹ ਵੀ 6 ਦੰਦ ਆ, ਦੰਦ ਪੱਟ ਕੇ ਦੋਹੇ ਬੈੜਾਂ ਦੇ ਨੇੜੇ ਆ ਕੇ ਤਸੱਲੀ ਕਰਕੇ ਲੈ ਜਾਓ ਜਿਹੇ।
ਹਾਂ ਲੈ, ਹਾਂ ਕੋਈ ਚੱਕਰ ਨਹੀਂ। ਆਨਲਾਈਨ ਮੰਗਾਉਣੀ ਆਨਲਾਈਨ ਮੰਗਾ ਲੇ, ਜੇ ਊਂ ਲੈਣੇ ਆਪਾਂ ਨੂੰ ਕੋਈ ਇਤਰਾਜ਼ ਨਹੀਂ ਆ, ਦੇਖ ਕੇ ਲੈਣਾ ਦੇਖ ਕੇ ਲੈ।
ਹਾਂਜੀ,
ਦੇਖੀ ਲੈ ਆਰਡਰ ਤੇ।
ਥਣ ਥਨੋਟ ਵੀ ਕੱਲਾ ਕੱਲਾ ਲਗਾ, ਐ ਨੂੰ ਕਰ ਮਾੜੀ। ਹਾਂ, ਲੇਵੇ ਲੂਵੇ ਦਾ ਕਾਰ ਚੰਗਾ ਬਣਾਊਗੀ, ਦਿਨ ਕੱਢ ਦੂਗੀ ਹਨੇ।
ਹਾਂ,
ਹਾਂ, ਦਿਨ ਕੱਢ ਦੂ 5 ਤੋਂ 7 ਮੇਰਾ ਖਿਆਲ ਆ ਵੀ ਲੇਵੇ ਦਾ ਕਾਰ ਚੰਗਾ ਬਣਾਊ।
5 ਜੀ ਦਿਨ ਪੂਰੇ ਆ ਬਾਈ, ਇੱਕ ਦਿਨ ਪਾ ਵੱਧ ਵੀ ਲਿਜਾ ਸਕਦੀ ਆ ਵੀਰੇ ਯਾਰ।
ਹਾਂ,
ਤੇ ਫੇਸ ਕੁਆਲਿਟੀ ਬਹੁਤ ਸੋਹਣੀ ਇਹਦੀ ਵੀਰੇ।
ਇਹਦੀ ਜੇ ਆਪਾਂ ਗੱਲ ਕਰ ਲਈਏ ਚਮਕੌਰ, ਇਹਦਾ ਕੀ ਦੁੱਧ ਦਾ ਰਿਕਾਰਡ ਦੱਸਿਆ ਪਹਿਲਣ ਨੇ?
ਇਹ 23-24 ਕਿਲੋ ਦੁੱਧ ਕੱਢਿਆ ਇਹਦਾ ਬਾਈ ਯਾਰ। ਹਾਂ, 24 ਕਿਲੋ ਹੀ ਮੰਨ ਕੇ ਲੈ ਜਾ, 23-24 ਕਿਲੋ ਹੀ ਮੰਨ ਕੇ ਲੈ ਜਾ ਭਰਾ ਮੇਰਾ।
ਐਤਕੀ 25 26 ਪਾ ਸਕਦੀ ਆ ਗਰਮੀ ਗੁਰਮੀ ਦੇ ਹਿਸਾਬ ਨਾਲ।
ਹਾਂ, ਗਰਮੀ ਜੀ ਸੂਈ ਸੀ ਇਹ ਵੀ ਵੀਰੇ ਦਾ।
ਠੀਕ ਹੈ ਗੱਲ,
ਬੈੜਾ ਦੋਨੇ ਆਪਾਂ ਇੱਕੋ ਘਰੋਂ ਲਈਆਂ ਨੇ ਇਹ।
ਠੀਕ ਹੈ ਜੀ।
ਹਾਂ
ਪਰ ਰੱਖੀ ਫਿਰ ਸੱਜਣ ਨਗੀਨੀ ਬੈਠਾ ਦੀ ਕੋਈ ਆ।
ਹਾਂ, ਉਹਦੇ ਕੋਲ ਹੋਰ ਵੀ ਨੇ 4-5 ਬੱਸੀਆਂ, ਭਲੂਣ ਬੱਸੀਆਂ ਸੂ ਪਈਆਂ ਨੇ ਵੀਰੇ, ਦੂਜੇ ਸੂਏ ਬੈੜਾਂ ਵੇਚਦੇ ਨੇ।
ਅੱਛਾ, ਇਹਦੇ ਪੈਸੇ ਕਿੰਨੇ ਲਵਾਂਗੇ?
ਕਹਿੰਦਾ ਫਿਰ ਉਹਦਾ ਇਹਦਾ ਮੁੱਲ 75 ਆ ਵੀਰੇ, 72 ਦੀ ਦੇ ਦਾਂਗੇ।
ਇਹ ਦੇ ਦਾਂਗੇ 72 ਦੀ। ਲੈ ਉਰਾਂ ਨੂੰ ਕਹਿੰਦੀ ਫੇਸ ਕੁਆਲਿਟੀ ਚੈੱਕ ਕਰਾ ਦੇ ਇਹਦੀ ਇੱਕ ਵਾਰੀ।
ਬਹੁਤ ਚੰਗੀ ਆ ਵੀਰੇ ਇਹਦਾ।
ਇਹ ਬੱਚੀ ਸੱਜਣੋਂ ਮਿਲੂਗੀ 72,000 ਦੀ, ਮਾਨਤਾਨ ਛੋਟ ਛੱਪਾ ਬਾਈ ਕਹਿੰਦਾ ਦੋਨਾਂ ਚੋਂ ਕਰ ਦਾਂਗੇ, ਇਹੀ ਜੀ ਗੱਲ ਨਹੀਂ।
ਮਾਨ ਤਾਨ ਦੋਨਾਂ ਦੀ ਕਰ ਦਾਂਗੇ ਭਰਾ ਮੇਰਾ।
ਤੇ ਕੁਆਲਿਟੀ ਦੀ ਗੱਲ ਕਰ ਲਈਏ ਯਾਰ ਜੀ ਨਾ, ਕੁਆਲਿਟੀ ਅੱਬਲ ਦਰਜੇ ਦਾ ਦੋਨੇ ਬੈੜਾਂ ਦੀ।
ਤੋਰ ਦੇ ਮੜੀ ਹੋਰ ਇੱਥੇ ਬਹੁਤ ਚੰਗੀ ਆ ਵੀਰੇ ਇਹਦਾ।
ਲੈ ਘੁਮਾ ਦੇ ਅੰਦਰ ਅੰਦਰ ਹੀ ਘੁਮਾ ਦੇ ਕੇ ਨਾ ਹੁਣ
ਅੱਜ ਦੀ ਘੜੀ ਦੇ ਅੱਖਰ ਬਾਹਲੇ ਚੰਗੇ ਆ ਬੈਠਦੇ, ਕੱਲ ਨਾ ਆਪਾਂ ਨੂੰ ਕਿਸੇ ਦੇਖੀ ਨਿਕਲਦਾ ਬਾਈ। ਅੱਜ ਦੀ ਘੜੀ ਅੱਖਰ ਵੀਰੇ ਬੱਸੀ ਦੇ ਬਹੁਤ ਚੰਗੇ ਆ।
ਬਾ ਘੁਮਾ ਲਓ ਜੀ, ਇੱਥੋਂ ਘੁਮਾ ਲਓ।
ਇੱਕ ਥਾਣ ਤੇ ਆਰਡਰ ਬਹੁਤ ਚੰਗਾ ਲੱਗਿਆ ਵੀਰੇ, ਫੀਟਿੰਗ ਆ ਲੇਵਾ ਕੋਈ ਐ ਨਹੀਂ ਹੈਗਾ ਵੀ ਟੁੱਟਵਾਂ ਲੇਵਾਗਾ, ਵੀ ਫਿਕਸ ਆਰਡਰ ਦੀ ਹੈ ਜਮਾ।
ਹਾਂ, ਤੇ ਮੇਨ ਗੱਲ ਆ ਪ੍ਰਿੰਟ ਪ੍ਰਿੰਟ ਵੀ ਚੰਗਾ ਤੇ ਆਰਡਰ ਵੀ ਫਿਕਸ ਰੱਖੂਗੀ।
ਹਾਂ ਵੀਰੇ, ਉਹ ਗਰਮੀ ਦੇ ਕੰਮ ਜੇ ਵੀਰੇ, ਗਰਮੀਆਂ ਕ੍ਰਾਸ ਗਾਂ ਗਈ ਇਹ।
ਠੀਕ ਹੈ ਗੱਲ।
ਹਾਂ, ਦੁੱਧ ਘੱਟ, ਦੁੱਧ ਚੰਗਾ ਪਾਉ 23-24 ਕਿਲੋ, ਇਹਨੂੰ ਕੋਈ ਮਹਿਣਾ ਨਹੀਂ ਰੱਖਦਾ।
ਆ ਨੰਬਰ ਬੋਲ ਦਿਓ ਜੀ ਆਪਣਾ
ਨੰਬਰ ਹੈ 97794 75644 ਵੀਰੇ, 97794 75644 ਵੀਰੇ।
ਇੱਕ ਵਾਰੀ ਫਿਰ ਬੋਲੋ। ਠੀਕ ਹੈ ਜੀ। ਲੈ ਇਹਨਾਂ ਦੋਹੇ ਬੱਚੀਆਂ ਚੋਂ ਸੱਜਣੋਂ ਤੁਹਾਨੂੰ ਜਿਹੜਾ ਵੀ ਨਗੀਨਾ ਪਸੰਦ ਆਊਗਾ, ਬਾਈ ਚਮਕੌਰ ਨਾਲ ਗੱਲਬਾਤ ਕਰਕੇ ਫੋਨ ਤੇ ਤੁਸੀਂ ਬਾਈ ਤੋਂ ਖਰੀਦ ਸਕਦੇ ਹੋ। ਧੰਨਵਾਦ ਜੀ।